ਹਾਂਜੀ ਮਿੱਤਰੋ, ਜਿੰਨੇ ਵੀ ਭਰਾ penduzimidaar ਫੇਸਬੁੱਕ ਪੇਜ ਜਾਂ ਯੂਟਿਊਬ ਚੈਨਲ ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ, ਸਾਰਿਆਂ ਦਾ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ ਮਾਰਵਾੜੀ ਘੋੜੀ ਦਿਖਾਉਣੀ ਆ, ਰਿਜ਼ਲਟ ਪ੍ਰੂਫ। ਇਹ ਘੋੜੀ ਬਾਈ ਨੇ ਕਰਨੀ ਆ ਸੇਲ। ਘੋੜੀ ਦੀਆਂ ਬਣਤਰਾਂ ਤੁਸੀਂ ਚੈੱਕ ਕਰ ਲਓ। ਘੋੜੀ ਦੀ ਇੱਕ ਤਾਂ ਖੜਨੀ ਕਰਨੀ ਬਾਹਲੀ ਜ਼ਿਆਦਾ ਚੰਗੀ ਆ, ਬਾਕੀ ਜਿਹੜੀ ਇਹਦੀ ਬਾਡੀ ਸਟਰਕਚਰ ਦੀ ਜਿਹੜੀ ਕਨਫਰਮੇਸ਼ਨ ਆ ਇਹਦੀ, ਉਹ ਬਹੁਤ ਜ਼ਿਆਦਾ ਸੋਹਣੀ ਆ। ਰਿਜ਼ਲਟ ਪ੍ਰੂਫ ਘੋੜੀ ਮੈਂ ਇਸ ਕਰਕੇ ਕਿਹਾ ਕਿਉਂਕਿ ਵੀਡੀਓ ਦੇ ਵਿੱਚ ਅੱਗੇ ਆਪਾਂ ਇਸ ਘੋੜੀ ਦਾ ਪਿਛਲਾ ਰਿਜ਼ਲਟ ਵੀ ਦਿਖਾਵਾਂਗੇ। ਘੋੜੀ ਦੀ ਜਿਹੜੀ ਆਪਦੀ ਹਾਈਟ ਆ ਮਿੱਤਰੋ, ਪ੍ਰੋਪਰ ਉਨਾਹਠ ਇੰਚ ਆ ਤੇ ਉਮਰ ਘੋੜੀ ਦੀ ਲਗਭਗ ਨੌਂ ਸਾਲ ਆ। ਆਹ ਤੁਸੀਂ ਇਸ ਦੇ ਰਿਜ਼ਲਟ ਕੰਨੀ ਨਿਗਾਹ ਮਾਰੋ। ਹੁਣ ਇਹ ਜਿਹੜੀ ਤੁਸੀਂ ਵਛੇਰੀ ਦੇਖ ਰਹੇ ਹੋ, ਇਹ ਬਾਈ ਵਰਗਿਆਂ ਦੇ ਘਰੇ ਹੀ ਆ। ਆ ਨਾਲ ਇਹਦੀ ਮਾਂ ਖੜੀ ਆ ਘੋੜੀ ਜਿਹੜੀ ਸੇਲ ਕਰਨੀ ਆ, ਤੇ ਬੱਚੀ ਹੁਣ ਇਹ ਲਗਭਗ ਤਰੇਹਠ ਇੰਚ ਹਾਈਟ ਕਰ ਗਈ। ਦੋ ਦੰਦ ਉਮਰ ਦੇ ਵਿੱਚ ਤਰੇਹਠ ਇੰਚ ਹਾਈਟ ਕਰ ਗਈ। ਤੇ ਇੱਥੋਂ ਤੁਸੀਂ ਰਿਜ਼ਲਟ ਦਾ ਅੰਦਾਜ਼ਾ ਲਾ ਸਕਦੇ ਹੋ ਵੀ ਘੋੜੀ ਦੀ ਹਾਈਟ ਚਾਹੇ ਉਨਾਹਠ ਇੰਚ ਆ, ਪਰ ਬੱਚੇ ਇਹ ਚੰਗੀ ਹਾਈਟ ਵਾਲੇ ਦਿੰਦੀ ਆ। ਸੋ ਪੰਜ ਕਲਿਆਣੀ ਮਾਰਵਾੜੀ ਘੋੜੀ ਆ ਮਿੱਤਰੋ। ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦੀ ਤਕਰੀਬਨ ਨੌਂ ਸਾਲ ਆ ਤੇ ਕੱਦ ਉਨਾਹਠ ਇੰਚ ਆ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਅੰਦਰ ਦੀ ਵੀ ਬਿਲਕੁਲ ਕਲੀਅਰ ਆ। ਜਦ ਮਰਜ਼ੀ ਤੁਸੀਂ ਡਾਕਟਰ ਤੋਂ ਚੈੱਕਅਪ ਕਰਾ ਕੇ ਤਸੱਲੀ ਨਾਲ ਘੋੜੀ ਖਰੀਦ ਸਕਦੇ ਹੋ। ਬਾਕੀ ਬਣਤਰਾਂ ਤੁਸੀਂ ਇਹਦੀਆਂ ਚੈੱਕ ਕਰ ਲਓ। ਗਰਦਨ ਗੁਰਦਨ ਮਣੀਆਂ ਮੁਣੀਆਂ ਬਹੁਤ ਜ਼ਿਆਦਾ ਪਤਲਾ ਤੇ ਲੰਮੀ ਬੜੀ ਆ ਧੌਣ। ਵੈਸੇ ਵੀ ਲੈਂਥ ਘੋੜੀ ਦੀ ਚੰਗੀ ਆ, ਅੰਗਾਂ ਪੈਰਾਂ ਦੀ ਸਾਫ਼ ਆ ਤੇ ਸ਼ੋਅ ਬਹੁਤ ਕਰਦੀ ਆ ਘੋੜੀ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਘੋੜੀ ਦੀ ਓਕੇ ਰਿਪੋਰਟ ਆ, ਸ਼ੋਅ ਬਹੁਤ ਕਰਦੀ ਆ ਤੇ ਉਂਝ ਵੈਸੇ ਸੁਭਾਅ ਦੀ ਸਾਊ ਸ਼ਰੀਫ ਆ ਤੇ ਤੋਰੇ ਤੂਰੇ ਦੇ ਹੱਕ ਨੂੰ ਵੀ ਚੰਗੀ ਆ, ਸੋਹਣਾ ਤੁਰਦੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਪੈਸੇ ਜਾਇਜ਼ ਜੇ ਲਾਉਣਾ ਚਾਹੁੰਦਾ ਵੀ ਬਾਹਲੇ ਪੈਸੇ ਨਹੀਂ ਲਾਉਣੇ, ਪਰ ਐਂ ਹੁੰਦਾ ਆਪਣੇ ਮਨ ਦੇ ਵਿੱਚ ਆਪਾਂ ਚੰਗੀ ਰਿਜ਼ਲਟ ਵਾਲੀ ਘੋੜੀ ਲੈਣੀ ਆ ਬੱਚਾ ਦੇਖ ਕੇ। ਸੋ ਵੀਡੀਓ ਦੇ ਵਿੱਚ ਇਹਦੀ ਤੁਹਾਨੂੰ ਆਪਾਂ ਬਛੇਰੀ ਵੀ ਦਿਖਾਤੀ, ਬਾਈ ਦੇ ਘਰੇ ਜਾ ਕੇ ਵੀ ਤੁਸੀਂ ਘੋੜੀ ਤੇ ਬਛੇਰੀ ਦੇਖ ਸਕਦੇ ਹੋ। ਬਛੇਰੀ ਬਾਈ ਨੇ ਰੱਖੀ ਵੀ ਆ ਤੇ ਘੋੜੀ ਵੇਚਣੀ ਆ। ਇਸ ਵਕਤ ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਪਿੰਡ ਆ ਬਾਈ ਦਾ ਬਹਿਮਣ ਦੀਵਾਨਾ, ਨਾਮ ਬਾਈ ਦਾ ਅੰਮ੍ਰਿਤ, ਨੰਬਰ ਨੋਟ ਕਰ ਲਓ ਚੁਰਾਨਵੇਂ ਛੇ ਇਕੱਤੀ ਇਕੱਤੀ ਸੱਤ ਸੌ ਅਠਾਹਠ। ਤੇ ਬਠਿੰਡੇ ਦੇ ਬਿਲਕੁਲ ਨਾਲ ਲੱਗਵਾਂ ਪਹਿਲਾ ਪਿੰਡ ਆ ਜਦੋਂ ਆਪਾਂ ਮਲੋਟ ਨੂੰ ਜਾਂਦੇ ਹਾਂ, ਬਠਿੰਡੇ ਤੋਂ ਤਕਰੀਬਨ ਨੌਂ ਦਸ ਕਿਲੋਮੀਟਰ ਦੂਰ ਰੋਡ ਦੇ ਉੱਤੇ ਖੱਬੇ ਹੱਥ ਪਿੰਡ ਆ। ਬਾਈ ਨੂੰ ਕਾਲ ਕਰ ਲਿਓ। ਤੇ ਇਹਦੀ ਆਪਾਂ ਦੋ ਕੁ ਦਿਨ ਪਹਿਲਾਂ ਨੁਕਰੇ ਘੋੜੇ ਦੀ ਵੀ ਵੀਡੀਓ ਪਾਈ ਸੀ। ਇੱਕ ਬਾਈ ਕੋਲੇ ਉਹ ਨੁਕਰਾ ਘੋੜਾ ਸੇਲ ਆ ਤੇ ਇੱਕ ਆਹ ਮਾਰਵਾੜੀ ਘੋੜੀ। ਫੋਨ ਲਾ ਲਿਓ ਜਿਹਨੇ ਖਰੀਦਣਾ ਹੋਇਆ।